ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਨਮਸਤੇ। ਆਪਾਂ ਅੱਜ ਦੀ ਵੀਡੀਓ, ਨਵਾਂ ਵਲੌਗ, ਨਵੀਂ ਥਾਂ। ਅੱਜ ਤੁਹਾਨੂੰ ਆਪਾਂ ਨਵੀਂ ਥਾਂ ਤੇ ਲੈ ਕੇ ਚੱਲਦੇ ਹਾਂ ਤੇ ਅੱਜ ਆਪਾਂ ਜਾ ਰਹੇ ਹਾਂ ਕੋਟਕਪੁਰਾ। ਕੋਟਕਪੁਰਾ ਪਲੱਸ ਸਮਾਧ ਭਾਈ। ਇਹ ਤੁਹਾਨੂੰ ਆਪਾਂ ਅੱਜ ਜਗ੍ਹਾ ਐਕਸਪਲੋਰ ਕਰਾਂਗੇ ਤੇ ਚੱਲਦੇ ਹਾਂ ਜੀ ਆਪਾਂ ਅੱਜ ਦੀ ਵੀਡੀਓ ਦੇ ਨਾਲ। ਦੋਸਤੋ, ਅੱਜ 12-13 ਦਿਨਾਂ ਬਾਅਦ ਧੁੱਪ ਨਿਕਲੀ ਆ ਤੇ ਅੱਜ ਧੁੱਪ ਦਾ ਆਨੰਦ ਲਓ ਜੀ, ਕਿਉਂਕਿ ਮੀਂਹ ਦੇ ਨਾਲ ਵਾਤਾਵਰਨ ਜਿਹੜਾ ਉਹ ਖਰਾਬ ਹੀ ਹੋ ਚੁੱਕਿਆ ਸੀ। ਚਿੱਕੜ ਤੇ ਗਾਰਾ ਜਿਹੜਾ ਸੜਕਾਂ ਦੇ ਉੱਪਰ ਕਾਫੀ ਫੈਲਿਆ ਹੋਇਆ ਤੇ ਅੱਜ ਉਹ ਸੁੱਕੂਗਾ ਤੇ ਸਾਫ਼ ਸੁਥਰਾ ਹੋਊਗਾ ਜੀ। ਦੇਖ ਸਕਦੇ ਹੋ, ਧੁੱਪ ਚਮਕ ਰਹੀ ਆ। ਆਪਾਂ ਆ ਗਏ ਆ 786 ਚੌਂਕ ਦੇ ਵਿੱਚ। ਆਇਆ ਜੀ 786 ਚੌਂਕ ਬਣਿਆ ਮਲੇਰਕੋਟਲੇ ਦਾ, ਆ ਦੇਖ ਸਕਦੇ ਹੋ। ਆ ਜੀ ਦੋ ਰੇਹੜੀਆਂ ਆਲੂ ਦੇ ਪਰੌਂਠੇ ਲਾਉਂਦੇ ਨੇ ਇਹ ਬਾਈ। ਇਹ 30 ਰੁਪਏ ਦੇ ਦੋ ਪਰੌਂਠੇ, ਨਾਲ ਚਟਨੀ ਤੇ ਅਚਾਰ ਵਧੀਆ ਨਾਲ ਦਿੰਦੇ ਨੇ। ਇੱਕ ਇਹ ਰੇਹੜੀ ਆ ਜੀ, ਇੱਕ ਇਹ ਰੇਹੜੀ। ਇਹ ਬਾਈਪਾਸ ਮਲੇਰਕੋਟਲਾ ਤੇ ਦੋ ਰੇਹੜੀਆਂ ਲੱਗਦੀਆਂ ਨੇ। ਜਿਸ ਕਿਸੇ ਨੇ ਵੀ ਸਸਤੇ ਦੇ ਵਿੱਚ ਆਪਣਾ ਬ੍ਰੇਕਫਾਸਟ ਕਰਨਾ, ਉਹ ਇੱਥੇ ਕਰ ਸਕਦੇ ਨੇ। ਵਧੀਆ ਹੁੰਦਾ ਇਹਨਾਂ ਦੇ ਆਲੂ ਪਰੌਂਠੇ, 30 ਰੁਪਏ ਦੇ ਦੋ। ਇਹ ਹੈ ਜੀ ਲੁਧਿਆਣਾ ਰੋਡ। ਆਪਾਂ ਅਹਿਮਦਗੜ੍ਹ ਤੋਂ ਵਾਇਆ ਰਾਏਕੋਟ ਹੋ ਕੇ ਕੋਟਕਪੁਰਾ ਨੂੰ ਚੱਲਾਂਗੇ। ਆ ਦੇਖ ਸਕਦੇ ਹੋ ਤੁਸੀਂ, ਇਹ ਮੀਂਹ ਦੇ ਨਾਲ ਰੋਡ ਕਾਫੀ ਕਈ ਜਗ੍ਹਾ ਤੋਂ ਖਰਾਬ ਹੋ ਰਹੀ ਆ। ਆ ਬੰਦੇ ਹੜ੍ਹ ਪੀੜਤਾਂ ਲਈ ਇਹ ਦੇਖੋ ਜੀ, ਹੜ੍ਹ ਪੀੜਤਾਂ ਦੀ ਸੇਵਾ ਤਲਵੰਡੀ ਮਲਕ, ਤਹਿਸੀਲ ਸਮਾਣਾ, ਜ਼ਿਲ੍ਹਾ ਪਟਿਆਲਾ ਤੋਂ ਇਹ ਬਾਈ ਨੇ, ਇਹ ਲੈ ਕੇ ਜਾ ਰਹੇ ਨੇ ਹੜ੍ਹ ਪੀੜਤਾਂ ਦੀ ਸੇਵਾ ਦੇ ਲਈ। ਇਹ ਬਾਈ ਨੇ ਜੀ ਆਪਣੇ ਹੜ੍ਹ ਪੀੜਤਾਂ ਦੇ ਲਈ ਸੇਵਾ ਕਰਨ ਵਾਸਤੇ ਜਾ ਰਹੇ ਨੇ। ਇਹ ਆਪਣੇ ਕਿੱਥੋਂ ਆਏ ਜੀ ਤੁਸੀਂ ਸਾਰੇ?
ਪਿੰਡ ਤਲਵੰਡੀ ਮਲਕ ਜੀ, ਤਹਿਸੀਲ ਸਮਾਣਾ, ਜ਼ਿਲ੍ਹਾ ਪਟਿਆਲਾ ਜੀ।
ਇਹ ਕੋਈ ਸੰਸਥਾ ਵੱਲੋਂ ਹੈ ਤੁਹਾਡਾ ਬਣਾਈ ਹੋਈ?
ਪਿੰਡ ਵੱਲੋਂ।
ਪਿੰਡ ਵੱਲੋਂ। ਇਹਦੇ ਵਿੱਚ ਕੀ ਕੀ ਲੈ ਕੇ ਜਾ ਰਹੇ ਹੋ ਜੀ?
ਇਹ ਅਚਾਰ ਹੈ ਜੀ।
ਅਚਾਰ।
ਪਸ਼ੂਆਂ ਵਾਸਤੇ ਅਚਾਰ ਦੀ ਸੇਵਾ ਲੈ ਕੇ ਚੱਲੇ ਆ ਜੀ, ਡੇਰਾ ਬਾਬਾ ਨਾਨਕ, ਪਿੰਡ ਤਲਵੰਡੀ ਮਲਕ, ਤਹਿਸੀਲ ਸਮਾਣਾ, ਜ਼ਿਲ੍ਹਾ ਪਟਿਆਲਾ ਜੀ।
ਇਹ ਸਾਰੇ ਪਿੰਡ ਵੱਲੋਂ ਕੀਤੀ ਗਈ ਸੇਵਾ ਹੈ ਜੀ?
ਹਾਂਜੀ, ਹਾਂਜੀ।
ਇਹ ਦੇਖ ਸਕਦੇ ਹੋ ਜੀ। ਇਹ ਪੂਰੀ ਟਰਾਲੀ ਭਰ ਕੇ ਅਚਾਰ ਦੀ ਜਾ ਰਹੀ ਹੈ ਜੀ।
ਤੀਜੀ ਵਾਰ ਲੈ ਕੇ ਜਾ ਰਹੇ ਹਾਂ ਜੀ। ਤੀਸਰੀ ਵਾਰ ਲੈ ਕੇ ਜਾ ਰਹੇ ਹਾਂ ਜੀ।
ਅੱਛਾ, ਤੀਸਰੀ ਵਾਰ। ਅੱਛਾ, ਪਿੰਡ ਤੋਂ ਤੁਹਾਡੇ ਹੈ ਜੀ?
ਹਾਂਜੀ।
ਪਿੰਡ ਦਾ ਨਾਮ ਦੱਸੋ ਦੁਬਾਰੇ ਫਿਰ।
ਤਲਵੰਡੀ ਮਲਕ।
ਤਲਵੰਡੀ ਓਕੇ, ਓਕੇ, ਠੀਕ।
ਸਮਾਣਾ, ਜ਼ਿਲ੍ਹਾ ਪਟਿਆਲਾ ਜੀ।
ਆਪਾਂ ਆ ਗਏ ਆ ਜੀ ਬਾਘੇ ਪੁਰਾਣੇ, ਦੇਖ ਸਕਦੇ ਹੋ ਜੀ ਇਹ। ਆਹ ਹੈਗਾ ਜੀ ਬਾਘਾ ਪੁਰਾਣਾ ਸਾਹਮਣੇ, ਤੇ ਆਹ ਹੈਗਾ ਜੀ ਕੋਟਕਪੂਰਾ ਰੋਡ। ਮੁੱਦਕੀ 22 ਤੇ ਮੋਗਾ 21।
ਦੇਖ ਸਕਦੇ ਹੋ ਜੀ, PVC furniture ਦਾ ਕੰਮ ਆ ਜਿਹੜਾ ਜੀ, ਇੱਥੋਂ ਕਰਵਾ ਸਕਦੇ ਹੋ ਤੁਸੀਂ, ਲੈ ਸਕਦੇ ਹੋ। ਇਹ ਨੇ ਜੀ ਇੱਥੇ ਦੇ ਓਨਰ ਗੁਰਜੰਟ ਸਿੰਘ ਜੀ।
ਮਾੜਾ ਪੁੱਛ ਕੇ ਦੱਸੋ।
ਇਹ ਹੈ ਜੀ ਦੁਕਾਨ ਦਾ ਨਾਮ GR store PVC panel. ਇੱਥੇ PVC ਸੀਟਾਂ, ਬੈਕਲਾਈਟ ਸੀਟ, ਪਲਾਸਟਿਕ ਚੁਗਾਠਾਂ, ਡੋਰ, ਰਬੜ ਅਤੇ ਐਲੂਮੀਨੀਅਮ ਦਾ ਸਾਰਾ ਸਮਾਨ ਮਿਲਦਾ ਜੀ। ਇਹ ਤੁਸੀਂ ਆ ਸਕਦੇ ਹੋ ਜੀ ਰੋਡ, ਸਮਾਲਸਰ ਰੋਡ, ਬਾਘਾ ਪੁਰਾਣਾ। ਇਹ ਬਾਘਾ ਪੁਰਾਣਾ ਦੇ ਵਿੱਚ ਜੀ ਦੁਕਾਨ ਆ, ਇਹਦੇ ਓਨਰ ਹੈਗੇ ਨੇ।
ਚੰਗਾ ਬਾਈ ਜੀ।
ਆਹ ਸਪੀਕਰ ਪਏ ਦਾ ਹੁੰਦਾ ਬੋਰਡ।
ਬੋਰਡ? ਇੱਕ ਬੋਰਡ।
ਹੁੰਦੇ ਇਹ ਜਸਮ ਟਾਇਲ ਦੇ।
ਅੱਛਾ।
ਉੱਤੇ ਰੰਗ ਹੋ ਜਾਂਦੇ ਨੇ।
ਹਾਂ।
ਤੇ ਜੇ ਐਲੂਮੀਨੀਅਮ ਦਾ ਕਰਨਾ ਫਿਰ ਉਹ।
ਆਹੋ, ਦੇਖਦੇ ਆ ਕੁੜੀਆਂ ਨੂੰ ਸਲਾਹ ਕਰਕੇ ਅੱਜ ਆਉਣ ਲੈਣ ਚੱਲੇ ਉਹਨਾਂ ਨੂੰ।
ਇਹ ਆਇਆ ਨਹੀਂ, ਆਵਾਜ਼ ਵੂਜ ਨਹੀਂ ਬਾਹਰ ਆਉਂਦੀ ਫਿਰ ਇਹਦੇ।
ਇਹਦੇ ਨਾਲ।
ਛੱਤ ਵਾਲੀ ਆ ਜਾਂਦੀ ਜਿਵੇਂ ਆਹ 150 ਰੁਪਏ ਪੀਸ ਹੁੰਦਾ। ਆਹ ਹੈਵੀ ਆ ਜਾਂਦੀ ਆ 220 ਰੁਪਏ। ਆਹ 170 ਰੁਪਏ ਆ ਜਾਂਦੀ। ਆਹ ਵੀ ਸਾਰੀ ਆ ਜਾਂਦੀ ਆ 220 ਵਾਲੀ ਹੈਵੀ। ਆਹ ਲੋਅਰ ਆ ਜਾਂਦੇ ਆ 450 ਦਾ ਪੀਸ। ਆਹ ਲੋਅਰ ਚਾਰਕੋਲ 550 ਦਾ ਹੁੰਦਾ। ਆਹ ਵੀ ਟੱਚ 220 ਰੁਪਏ। ਆਹ ਫਿਰ ਲੋਅਰ ਆ ਜਾਂਦਾ। ਆਹ ਚਾਰਕੋਲ ਆ ਜਾਂਦਾ, 850 ਫੁੱਟ ਦਾ ਹੁੰਦਾ। ਆਹ ਦੂਜੀ ਆ ਜਾਂਦੀ ਸੀਟ, ਲੱਕੜ ਮਿਕਸ ਹੁੰਦੀ ਹੈ ਇਹਦੀ, 2000 ਦੀ। ਆਹ ਫਿਰ ਲੂਵਰ ਆ ਜਾਂਦੀ PVC। ਆਹ 270 ਰੁਪਏ ਦਾ ਪੀਸ ਹੁੰਦਾ, PVC ਦਾ ਹੁੰਦਾ ਇਹ।
ਆਹ ਚਾਰਕੋਲ ਵਾਲੇ ਆ ਜਾਂਦੇ ਆ, 650 ਦਾ। ਆਹ ਵੀ ਉਹੀ ਆ ਗਈ। ਆਹ ਫੁੱਟ ਵਾਲੇ ਆ ਜਾਂਦੇ ਆ, 450 ਦਾ ਪੀਸ ਹੁੰਦਾ। ਆਹ ਦੋ ਪੀਸ ਆ ਗਈ, 90 ਕੁ ਰੁਪਏ ਦੀ। ਸਾਰਾ ਮਿਲ ਜਾਂਦਾ ਹੈ ਕਲਰ।
ਇਹ ਨੇ ਜੀ ਆਪਣੇ ਇੱਥੇ ਦੁਕਾਨ ਦੇ ਓਨਰ ਗੁਰਜੰਟ ਸਿੰਘ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ, ਤੁਸੀਂ ਆਪਣੇ ਇੱਥੇ ਦੱਸੋ ਵੀ ਤੁਹਾਡੇ ਕੋਲ ਕੀ ਕੀ ਸਮਾਨ ਮਿਲਦਾ?
ਆਪਣੇ ਕੋਲੇ PVC ਮਿਲ ਜਾਂਦੀ ਆ, ਬੈਕਲਾਈਟ ਸੀਟ, ਲੂਵਰ, ਸਟਿੱਕਰ, ਅਲਮੂਨੀਅਮ ਦਾ ਸਾਰਾ ਮਿਲ ਜਾਂਦਾ, ਲੂਵਰ ਸਾਰੇ ਤਰ੍ਹਾਂ ਦੇ ਮਿਲ ਜਾਂਦੇ ਆ। ਹੋਰ ਵੀ ਜੋ ਘਰਾਂ ਦੇ ਡੈਕੋਰੇਸ਼ਨ ਦਾ ਸਮਾਨ ਸਾਰਾ ਹੀ ਮਿਲ ਜਾਂਦਾ, ਵਾਲਪੇਪਰ ਵੀ ਮਿਲ ਜਾਂਦਾ।
ਰੇਟ ਕਿਸ ਤਰ੍ਹਾਂ ਨੇ ਤੁਹਾਡੇ ਜੀ?
ਰੇਟ ਤੁਹਾਨੂੰ ਆਪਣੇ ਜਾਇਜ਼ ਰੇਟ ਆ, ਜੋ ਹੁੰਦਾ ਚੱਲਦਾ। ਰੇਟ ਦਾ ਕੋਈ ਨਹੀਂ, ਜਿੱਥੋਂ ਮਰਜ਼ੀ ਪਤਾ ਕਰਕੇ ਆ ਜਾਓ, ਆਪਣਾ ਜਾਇਜ਼ ਹੀ ਹੋਊਗਾ ਰੇਟ।
ਕਿੱਥੇ ਆਉਣਾ ਪਊ ਜੀ ਆਪਾਂ ਨੂੰ?
ਬਾਘਾ ਪੁਰਾਣਾ, ਦਾਣਾ ਮੰਡੀ ਦੇ ਸਾਹਮਣੇ GR store.